ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੋਗ। ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦੇ 6:30 ਵਜੇ ਦਾ ਤੇ ਆਪਾਂ ਸਾਰੇ ਪਸ਼ੂਆਂ ਨੂੰ ਨਵ੍ਹਾ ਕੇ ਬੰਨ੍ਹਤਾ ਸੀ। ਉਹਨਾਂ ਚਾਰਾਂ ਨੂੰ ਆਪਾਂ ਪੱਕੇ ਥਾਂ 'ਚ ਬੰਨ੍ਹਤਾ ਤੇ ਪੰਜਾਂ ਮੱਝਾਂ ਨੂੰ ਆਪਾਂ ਬੰਨ੍ਹਤਾ ਕੱਚੇ ਥਾਂ 'ਚ, ਕਿਉਂਕਿ ਉਹ ਨਾ ਖੋਰੂ ਪੱਟੀ ਜਾਂਦੇ, ਉਹ ਬਹਿੰਦੇ ਨਹੀਂ ਗੇ ਕੱਚੇ ਥਾਂ 'ਚ। ਉਹਨਾਂ ਨੂੰ ਛੇਤੀ ਹੁੰਦਾ ਵੀ ਸਾਨੂੰ ਖੁਰਲੀ 'ਤੇ ਬੰਨ੍ਹਣ, ਫਿਰ ਉਹਨਾਂ ਨੂੰ ਆਪਾਂ ਖੁਰਲੀ 'ਤੇ ਬੰਨ੍ਹ ਦਿੰਦੇ ਹਾਂ ਤੇ ਮੱਝਾਂ ਕੱਚੇ 'ਚ ਬਹਿ ਜਾਂਦੀਆਂ ਨੇ। ਫਿਰ ਆਪਾਂ ਇਹਨਾਂ ਨੂੰ ਇੱਥੇ ਬੰਨ੍ਹ ਦਿੰਦੇ ਹਾਂ, ਘੰਟਾ ਡੇਢ ਘੰਟਾ ਬਹਿ ਜਾਂਦੀਆਂ ਨੇ, ਫਿਰ ਇੰਨੇ 'ਚ ਅੰਦਰ ਨੀਰਾ ਪਾ ਕੇ ਆਪਾਂ ਅੰਦਰ ਬੰਨ੍ਹ ਦਿੰਦੇ ਹਾਂ। ਆਹ ਦੇਖੋ ਜੀ ਆਪਣੇ ਸੱਪ ਦੀ ਕੰਜ ਇੱਥੇ। ਆਪਣੇ ਨਾ ਇੱਥੇ ਕਿਤੇ ਸੱਪ ਰਹਿੰਦਾ ਜੀ, ਇੱਥੇ ਹੁਣ ਪਸ਼ੂ ਬੰਨ੍ਹਣ ਤੋਂ ਵੀ ਡਰ ਲੱਗਦਾ ਹੈਗਾ। ਆਪਾਂ ਨੂੰ ਨਾ ਦੋ ਤਿੰਨ ਵਾਰ ਹੋ ਗਈ। ਇੱਕ ਤਾਂ ਪਿਛਲੀ ਵਾਰ ਇੱਕ ਸਾਲ ਹੋ ਗਿਆ ਉਹਨੂੰ ਉਹ ਗੱਲ ਨੂੰ, ਪਿਛਲੀ ਗਰਮੀ ਸਾਡੀ ਝੋਟੀ ਨੇ ਮਾਰਤਾ, ਉੱਤੇ ਪੈਰ ਧਰਤਾ ਸੀ ਸੱਪ 'ਤੇ। ਇੱਕ ਹੋਰ ਰਹਿੰਦਾ ਸ਼ਾਇਦ ਇੱਥੇ ਸੱਪ, ਇੱਕ ਮਹੀਨੇ ਬਾਅਦ ਕੰਜ ਤਾਰ ਕੇ ਆਉਂਦਾ, ਉਹ ਵੀ ਜਮਾਂ ਸੇਮ ਇਸੇ ਥਾਂ 'ਤੇ। ਚਲੋ ਜੀ, ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ, 5:15 ਵਜੇ ਦਾ ਟਾਈਮ ਸੀਗਾ ਤੇ ਇੱਥੇ ਆਪਾਂ ਹੁਣ ਨੀਰਾ ਪਾ ਕੇ ਬੰਨ੍ਹਤੀਆਂ ਸੀਗੀਆਂ। ਤੇ ਆਹ ਦੇਖੋ ਜੀ ਕਿਵੇਂ ਨੀਰਾ ਡੋਲੀ ਜਾਂਦੀਆਂ ਨੇ, ਹਲੇ ਬੰਨੀਆਂ ਹੀ ਸੀ ਨਾਲੇ ਵੀ ਆਟਾ ਨਹੀਂ ਲਾਇਆ ਅੱਜ। ਅਸੀਂ ਆਖਿਆ ਹਰਾ ਹੈਗਾ, ਚੱਲ ਆਟਾ ਰਹਿਣ ਦਿੰਦੇ ਹਾਂ, ਤਾਂ ਵੀ ਡੋਲਣ ਲੱਗ ਗਈਆਂ। ਫਿਰ ਆਪਾਂ ਨੀਰਾ ਸੈੱਟ ਕਰਤਾ। ਤੇ ਅੱਜ ਗਰਮੀ ਬਹੁਤ ਸੀਗੀ ਤੇ ਫਿਰ ਆਪਾਂ ਨੂੰ ਪਹਾਰੇ ਛੱਡਣੇ ਪਏ, ਕਿਉਂਕਿ ਮੱਛਰਦਾਨੀ 'ਚ ਨਾ ਹਵਾ ਨਹੀਂ ਲੱਗਦੀ, ਮੱਛਰ ਵੀ ਨਹੀਂ ਜਾਣ ਦਾ ਨਾਮ ਲੈਂਦਾ ਤੇ ਗਰਮੀ ਵੀ ਨਹੀਂ ਜਾਣ ਦਾ ਨਾਮ ਲੈਂਦੀ। ਮੱਛਰ ਬਹੁਤ ਹੈ ਜੀ ਹਲੇ ਵੀ ਆਪਣੇ। ਤੇ ਇੱਥੇ ਆਪਾਂ ਬਸ ਪਹਾਰੇ ਛੱਡਤੇ ਸੀ ਇਹਨਾਂ ਨੂੰ, ਕਿਉਂ ਪਹਾਰਿਆਂ ਨਾਲ ਥੋੜ੍ਹਾ ਆਰਾਮ ਮਿਲ ਜਾਂਦਾ ਇਹਨਾਂ ਨੂੰ, ਗਰਮੀ ਨਹੀਂ ਲੱਗਦੀ। ਤੇ ਇੱਥੇ ਆਪਣੀ ਆਹ ਕੱਟੀ, ਤੇ ਇਹ ਕੱਟੀ ਨੂੰ ਆਪਾਂ ਮਸਾਂ ਠੀਕ ਕੀਤੀ ਹੈ। ਇਹਦੇ ਨਾ ਆਂਦਰਾਂ ਨੂੰ ਸੋਜ ਆ ਗਈ ਸੀ ਤੇ ਨਾਲ ਲੀਵਰ ਨੂੰ ਸੋਜ ਆ ਗਈ ਸੀਗੀ। ਇਹਨੂੰ ਘੱਟੋ ਘੱਟ 2 ਮਹੀਨੇ ਟਰੀਟਮੈਂਟ ਚੱਲਿਆ। ਚਲੋ ਹੁਣ ਫਿਰ ਫਰਕ ਪੈ ਗਿਆ, ਪਰ ਠੀਕ ਹੋ ਗਈ। ਸਾਨੂੰ ਤਾਂ ਐਂ ਸੀਗਾ ਵੀ ਇਹ ਠੀਕ ਨਹੀਂ ਹੁੰਦੀ, ਪਰ ਪਰਮਾਤਮਾ ਦੀ ਕਿਰਪਾ ਰਹੀ, ਠੀਕ ਹੋ ਗਈ। ਲਓ ਜੀ, ਆਹ ਦੇਖੋ ਲੜੀ ਜਾਂਦੀ ਆ। ਇਹਨਾਂ ਨੂੰ ਅੱਜ ਆਟਾ ਨਹੀਂ ਲਾਇਆ, ਤਾਂ ਕਰਕੇ ਇੱਕ ਦੂਜੇ ਨਾਲ ਪੰਗੇ ਲਈ ਜਾਂਦੀਆਂ ਨੇ। ਤੇ ਅੱਜ ਆਪਣੀ ਜਿਹੜੀ ਆਹ ਵਾਲੀ ਕੱਟੀ ਹੈ, ਹਾਂ ਆਹ ਵੱਡੀ ਕੱਟੀ ਹੈ, ਤੇ ਨਾ ਇਹ ਨਾ ਅੱਜ ਨਾ ਕਿੱਲੇ 'ਤੇ ਖੜ੍ਹੀ ਨਿੰਮ ਥੱਲੇ ਦੋ ਵਾਰ ਡਿੱਗ ਪਈ, ਪਤਾ ਨਹੀਂ ਜਿਵੇਂ ਹੁਣ ਖੜ੍ਹੀ ਹੈ ਐਂ ਹੀ ਦੋ ਵਾਰ ਡਿੱਗ ਪਈ ਲਗਾਤਾਰ। ਤੇ ਫਿਰ ਸਾਨੂੰ ਸੋਚ ਜਿਹੀ ਹੋ ਗਈ, ਇੱਕ ਨੂੰ ਅਸੀਂ ਠੀਕ ਕਰਦੇ ਹਾਂ, ਦੂਜੀ ਤਿਆਰ ਹੋ ਜਾਂਦੀ ਹੈ। ਬਾਅਦ ਵਿੱਚ ਇਹ ਤੋਂ ਡਾਕਟਰ ਤੋਂ ਦਵਾਈ ਦਵਾਈ ਇਹਨੂੰ ਵੀ ਇਹ ਇੱਕਦਮ ਹੀ ਡਿੱਗਣ ਲੱਗ ਗਈ। ਅਸੀਂ ਤਾਂ ਡਰ ਗਏ ਸੀ ਇੱਕ ਵਾਰ ਤਾਂ।
ਚਲੋ ਸਵੇਰ ਤਾਂ ਲੱਤਾਂ ਜਿਹੀਆਂ ਚੱਜ ਨਾਲ ਲਾਉਂਦੀ ਨਹੀਂ ਸੀ, ਹੁਣ ਤਾਂ ਲੱਤਾਂ ਵੀ ਲਾਉਣ ਲੱਗ ਗਈ, ਸਹੀ ਖੜ੍ਹੀ ਹੈ ਅਤੇ ਨੀਰਾ ਵੀ ਵਧੀਆ ਖਾਈ ਜਾਂਦੀ ਹੈ। ਅਤੇ ਉਹਨੂੰ ਦਵਾਈ ਦਵਾਈ ਅਤੇ ਦੂਜੀ ਤਿਆਰ ਹੋ ਗਈ। ਇਹਦਾ ਢਿੱਡ ਦੁਖਣ ਲੱਗ ਗਿਆ 10 ਕੁ ਵਜੇ, ਫਿਰ ਇਹਨੂੰ ਦਵਾਈ ਦਵਾਈ। ਇੱਕ ਨੂੰ ਅਸੀਂ ਠੀਕ ਕਰਦੇ ਹਾਂ ਮਸਾਂ, ਫਿਰ ਦੂਜੀ ਫਿਰ ਤਿਆਰ ਹੋ ਜਾਂਦੀ ਹੈ। ਇਹਨਾਂ ਤਾਂ ਬਾਰੀ ਬੰਨ੍ਹ ਰੱਖੀ ਹੈ, ਚੰਗੀ ਭਲੀ ਬੰਨ੍ਹੀ ਹੈ ਅਸੀਂ ਸਵੇਰੇ ਨਮਾ ਕੇ, ਪਤਾ ਨਹੀਂ ਇੱਕਦਮ ਕਿਵੇਂ ਢਿੱਡ ਦੁਖਣ ਲੱਗ ਗਿਆ। ਤਾਂ ਹੀ ਆਪਣੇ ਤੋਂ ਅੱਜ ਕੋਈ ਜ਼ਿਆਦਾ ਵਲੋਗ ਸ਼ੂਟ ਨਹੀਂ ਹੋਇਆ। ਚਲੋ ਜੀ, ਵਲੋਗ the and ਆਪਾਂ ਇੱਥੇ ਹੀ ਕਰਦੇ ਹਾਂ। ਵਲੋਗ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you ਜੀ।